ਅੱਜ ਸ਼ਾਮ ਤੋਂ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕਿਉਂਕਿ ਵਰਖਾ ਦੀ ਐਂਟਰੀ ਜਿਹੜੀ ਹੈ ਉਹ ਪੰਜਾਬ ਵੱਲ ਹੁੰਦੀ ਹੁਣ ਨਜ਼ਰ ਆ ਰਹੀ ਹੈ। ਰਾਜਸਥਾਨ ਦੇ ਜੋਧਪੁਰ ਦੇ ਇਲਾਕੇ ਦੇ ਵਿੱਚ ਅਗਰ ਗੱਲ ਕਰੀਏ, ਜੈਸਲਮੇਰ ਦੇ ਇਲਾਕੇ 'ਚ ਗੱਲ ਕਰੀਏ, ਬੀਕਾਨੇਰ ਦੀ ਗੱਲ ਕਰੀਏ, ਤਾਂ ਸਿਸਟਮ ਜਿਹੜਾ ਇੱਥੇ ਪਹੁੰਚ ਚੁੱਕਿਆ ਜੀ। ਕਿਣਮਣ ਕਣੀ ਸਵੇਰ ਤੋਂ ਹੀ ਦੇਖਣ ਨੂੰ ਮਿਲ ਰਹੀ ਹੈ ਤੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਠੀਕ ਠਾਕ ਬਰਸਾਤ ਹੋਈ ਹੈ ਤੇ ਪੰਜਾਬ ਦੇ ਬਾਰਡਰ ਦੇ ਨੇੜੇ ਇਹ ਸਿਸਟਮ ਪਹੁੰਚ ਗਿਆ। ਸ਼੍ਰੀ ਗੰਗਾ ਨਗਰ ਦੇ ਇਲਾਕਿਆਂ ਦੇ ਵਿੱਚ ਇਸ ਦੀ ਐਂਟਰੀ ਹੋ ਚੁੱਕੀ ਹੈ ਤੇ ਹੌਲੀ ਹੌਲੀ ਪੰਜਾਬ ਦੇ ਸ਼੍ਰੀ ਮੁਕਤਸਰ ਸਾਹਿਬ ਦੀ ਗੱਲ ਕਰ ਲਈਏ, ਮਲੋਟ ਦੀ ਗੱਲ ਕਰ ਲਈਏ, ਬਠਿੰਡੇ ਦੀ ਗੱਲ ਕਰ ਲਈਏ, ਇਹਨਾਂ ਇਲਾਕਿਆਂ ਦੇ ਵਿੱਚ ਇਸ ਦਾ ਐਂਟਰੀ ਹੋਣਾ ਤੈਅ ਹੈ। ਯਾਨੀ ਕਿ ਫਾਜ਼ਿਲਕਾ, ਫਿਰੋਜ਼ਪੁਰ, ਫਰੀਦਕੋਟ, ਮੁਕਤਸਰ, ਬਠਿੰਡਾ, ਮਾਨਸਾ, ਸੰਗਰੂਰ ਕਹਿ ਲਈਏ ਜਾਂ ਫਿਰ ਆਪਾਂ ਲੁਧਿਆਣੇ ਤੋਂ ਮੋਗੇ ਕਹਿ ਲਈਏ ਅਤੇ ਅੰਮ੍ਰਿਤਸਰ, ਤਰਨਤਾਰਨ ਪੱਟੀ, ਇਹਦੇ ਵਿੱਚ ਐਂਟਰੀ ਇਸ ਦੀ ਥੋੜ੍ਹੀ ਦੇਰ ਵਿੱਚ ਹੋ ਸਕਦੀ ਹੈ। ਲਗਭਗ 4 ਤੋਂ ਲੈ ਕੇ 6 ਵਜੇ ਦੇ ਵਿਚਕਾਰ ਜਿਹੜਾ ਸਿਸਟਮ ਹੈ, ਇਹ ਹੋ ਸਕਦਾ ਹੈ ਸ਼੍ਰੀ ਮੁਕਤਸਰ ਸਾਹਿਬ, ਅਬੋਹਰ, ਫਾਜ਼ਿਲਕਾ, ਮਲੋਟ, ਇਹਨਾਂ ਇਲਾਕਿਆਂ ਨੂੰ ਕਵਰ ਕਰ ਲਏ। ਸ਼੍ਰੀ ਗੰਗਾਨਗਰ ਦੇ ਇਲਾਕੇ ਹੋ ਗਏ, ਹਨੂਮਾਨਗੜ੍ਹ ਦੇ ਹੋ ਗਏ, ਸਿਰਸਾ ਅਤੇ ਨੌਗਰ, ਇਹਨਾਂ ਦੇ ਇਲਾਕਿਆਂ ਦੇ ਵਿੱਚ ਹਾਲਾਤ ਜਿਹੜੇ ਨੇ ਉਹ ਲਗਭਗ 6 ਤੋਂ ਲੈ ਕੇ 8 ਵਜੇ ਦੇ ਵਿਚਕਾਰ ਕਿਣਮਣ ਕਣੀ ਦੇ ਬਣਦੇ ਹੋਏ ਨਜ਼ਰ ਆ ਸਕਦੇ ਨੇ। ਸਿਸਟਮ ਬੇਸ਼ੱਕ ਇਹ ਹਲਕਾ ਦਰਮਿਆਨਾ ਹੈ, ਤਗੜੀ ਕਾਰਵਾਈ ਨਹੀਂ ਹੈ। ਰਾਤ ਨੂੰ ਲਗਭਗ 7 ਤੋਂ ਲੈ ਕੇ 8 ਜਾਂ 9, 10 ਵਜੇ ਦੇ ਵਿਚਕਾਰ ਇਹ ਸਿਸਟਮ ਥੋੜ੍ਹਾ ਜਿਹਾ ਬਠਿੰਡੇ ਦੇ ਨੇੜੇ ਤੇੜੇ ਕਹਿ ਲਈਏ, ਮਲੋਟ ਦੇ ਨੇੜੇ ਤੇੜੇ ਕਹਿ ਲਈਏ, ਮੁਕਤਸਰ ਸਾਹਿਬ ਦੇ ਵਿਚਕਾਰ ਕਹਿ ਲਈਏ, ਤਗੜੀ ਕਾਰਵਾਈ ਕਰ ਸਕਦਾ ਹੈ। ਕਾਲਾਂਵਾਲੀ ਹੋ ਗਿਆ, ਜਿਹੜੇ ਮੇਰੇ ਵੀਰ ਭੈਣ ਭਰਾ ਦੇਖ ਰਹੇ ਨੇ, ਤੁਹਾਡੇ ਇਲਾਕੇ 'ਚ ਵੀ ਸਿਸਟਮ ਪਹੁੰਚੂਗਾ ਜੀ। ਤੁਹਾਡੇ ਇਲਾਕੇ 'ਚ ਫਿਲਹਾਲ ਇਸ ਸਮੇਂ ਦੇ ਕੀ ਹਾਲਾਤ ਨੇ, ਧੁੱਪ ਹੈ, ਧੁੰਦ ਹੈ ਜਾਂ ਬੱਦਲਵਾਈ ਹੈ ਜਾਂ ਹਵਾ ਚੱਲ ਰਹੀ ਹੈ, ਕਮੈਂਟ ਜ਼ਰੂਰ ਕਰ ਦਿਆ ਕਰੋ। ਜਾਣਕਾਰੀ ਅਗਰ ਚੰਗੀ ਲੱਗਦੀ ਹੈ ਤਾਂ ਵੀਡੀਓ ਲਾਈਕ ਕਰਿਆ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਅੱਜ ਅਤੇ ਕੱਲ੍ਹ ਜਿਹੜੇ ਮੌਸਮ ਮੀਂਹ ਦੇ ਬਣ ਰਹੇ ਆ, ਇਹਦੇ ਬਾਰੇ ਸਾਰੀ ਜਾਣਕਾਰੀ ਮਿਲ ਸਕਣ। ਤੇ ਲਗਭਗ 8 ਜਾਂ 9, 10, 11 ਵਜੇ ਤੱਕ ਇਹ ਸਿਸਟਮ ਜਿਹੜਾ ਏ ਅੱਜ ਰਾਤ ਨੂੰ ਇਹਨਾਂ ਇਲਾਕਿਆਂ 'ਚ ਜ਼ਿਆਦਾ ਐਕਟਿਵ ਰਹੂਗਾ। ਠੀਕ ਹੈ ਜੀ, ਬਠਿੰਡਾ, ਮਾਨਸਾ, ਮਲੋਟ ਦਾ ਏਰੀਆ ਹੋ ਗਿਆ, ਨਾਲ ਦੀ ਨਾਲ ਅਬੋਹਰ ਹੋ ਗਿਆ ਆਪਣਾ, ਤੇ ਫਾਜ਼ਿਲਕਾ, ਮੁਕਤਸਰ ਸਾਹਿਬ, ਮੋਗਾ, ਬਰਨਾਲਾ, ਠੀਕ ਹੈ, ਇਹ ਜਿੰਨੇ ਵੀ ਇਲਾਕੇ ਨੇ ਇਹਨਾਂ ਵਿੱਚ ਤਗੜੀ ਕਾਰਵਾਈ ਸ਼ਾਮ ਦੇ ਵੇਲੇ ਹੋ ਸਕਦੀ ਹੈ। ਤੇ ਜਲੰਧਰ ਤੋਂ ਹੁੰਦਾ ਹੋਇਆ ਅੰਮ੍ਰਿਤਸਰ ਤੇ ਤਰਨਤਾਰਨ ਪੱਟੀ ਵਿੱਚ ਵੀ ਕਾਰਵਾਈ 11-12 ਵਜੇ ਤੱਕ ਹੋ ਜਾਊਗੀ। ਬਾਕੀ ਰਾਤ ਤੋਂ ਲੈ ਕੇ ਸਵੇਰ ਦੀ ਜਿਹੜੀ ਜਾਣਕਾਰੀ ਹੈ ਉਹ ਤੁਹਾਨੂੰ ਰਾਤ ਨੂੰ ਸਾਂਝੀ ਕਰਾਂਗੇ 6, 6:30 ਵਜੇ ਤੱਕ। ਜਾਣਕਾਰੀ ਤੁਹਾਨੂੰ ਤਾਂ ਹੀ ਪ੍ਰਾਪਤ ਹੋਵੇਗੀ ਤੁਸੀਂ ਅਗਰ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਆ ਹੋਵੇਗਾ, ਤਾਂ ਹੀ ਵਾਰ-ਵਾਰ ਚੈਨਲ ਸਬਸਕ੍ਰਾਈਬ ਕਰਨ ਦੀ ਅਸੀਂ ਰਿਕੁਐਸਟ ਕਰਦੇ ਹਾਂ। ਧੰਨਵਾਦ ਜੀ।